ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਵਿਸ਼ਵ ਪ੍ਰਸਿੱਧ ਪੰਜਾਬੀ ਲੋਕ ਗਾਇਕ ਤੇ ਅਦਾਕਾਰ DILJIT DOSANJH ਦੀ ਆਉਣ ਵਾਲੀ ਪੰਜਾਬੀ ਫਿਲਮ ਸਰਦਾਰ ਜੀ ਦਾ 3 ਦਾ ਵਿਰੋਧ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਉੱਥੇ ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਵੱਲੋਂ ਵਿਸ਼ਵ ਪ੍ਰਸਿੱਧ ਪੰਜਾਬੀ ਲੋਕ ਗਾਇਕ ਤੇ ਅਦਾਕਾਰ DILJIT DOSANJH ਦੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰਿਆ ਗਿਆ। ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਹੈ, ਸੋ ਵਿਰੋਧੀ ਤੇ ਹੈਗੇ ਹੀ ਹਨ ਤੇ ਭਾਰਤ ਨੂੰ ਵੀ DILJIT DOSANJH ਤੇ ਮਾਣ ਹੋਣਾ ਚਾਹੀਦਾ ਹੈ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ ਹੈ।
ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਹੈ, ਸੋ ਵਿਰੋਧੀ ਤੇ ਹੈਗੇ ਹੀ ਹੈਗੇ ਨੇ, ਕਿਉਂਕਿ ਉਹਨੂੰ ਕਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ, ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ, ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ, ਕਈ ਬਹੁਤ ਸਾਰੇ ਅਦਾਕਾਰ ਹਨ, ਐਕਟਰ ਹਨ, ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ। ਸੋ ਮੈਨੂੰ ਤਾਂ ਇਹ ਹੈ ਕਿ ਉਹ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਹੈ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ। ਜੇ ਕਿਸੇ ਐਕਟਰਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ, ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ, ਤੇ ਉਹ ਹੋਇਆ, ਉਹਦੇ ਵਿੱਚ ਕੋਈ ਏਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ। ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ, ਕਲਾਕਾਰ ਚਾਹੇ ਇੰਡੀਆ ਦਾ ਹੋਵੇ, ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ, ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ। ਸੋ ਸਾਨੂੰ ਇੱਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ। ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ, ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ, ਹਿੰਦੂ ਸਿੱਖ ਇਹਦੇ ਵਿੱਚ ਤਾਂ ਕੋਈ ਜਿਹਨੇ ਕੋਈ ਸੁਣਨਾ ਹੈ, ਕੋਈ ਰਾਗ ਸੁਣਨਾ ਉਹ ਹਿੰਦੂ ਨੇ ਵੀ ਸੁਣਨਾ, ਸਿੱਖ ਨੇ ਵੀ ਸੁਣਨਾ, ਕੋਈ ਚੰਗੀ ਗੱਲ ਕੋਈ ਵੀ ਕਰੇ। ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ, ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ। ਦਿਲਜੀਤ ਵਰਗਿਆਂ ਦਾ, ਇੰਡੀਆ ਨੂੰ ਵੀ ਦਿਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ, ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ, ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਉਹ ਗਿਆ ਜਿੱਥੇ ਤੱਕ ਕੋਈ ਨਹੀਂ LA ਦੇ ਵਿੱਚ ਪਹੁੰਚ ਸਕਿਆ। ਮੈਂ ਵੇਖ ਕੇ ਆਇਆ ਉਹ ਜਗ੍ਹਾ। ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ।
ਜਿਹੜਾ ਮਾਮਲਾ ਦੁਬਾਰਾ ਫਿਰ ਹਾਈ ਕੋਰਟ ਪਹੁੰਚਿਆ ਮਹਾਰਾਜ, ਉਹ ਕੁਝ ਕਹਿਣਾ ਚਾਹੋਗੇ?
ਨਹੀਂ, ਉਹ ਤਾਂ ਹਰ ਇੱਕ ਦਾ ਫਰਜ਼ ਬਣਦਾ ਜੀ, ਜੇ ਕਿਸੇ ਨੂੰ ਜੋ ਚੰਗਾ ਲੱਗਦਾ ਉਹ ਕਰਨ। ਆਪਾਂ ਤਾਂ ਸਦਾ ਹੀ ਤਿਆਰ ਹਾਂ। ਮੈਂ ਤਾਂ ਪਹਿਲੇ ਦਿਨ ਹੀ ਕਹਿ ਤਾ ਸੀ ਵੀ ਮੇਰੀਆਂ ਰਿਕਾਰਡਿੰਗਾਂ ਸਾਂਭ ਕੇ ਰੱਖ ਲਿਓ, ਅੱਜ ਨਹੀਂ ਤਾਂ 10 ਦਿਨ ਨੂੰ, 10 ਦਿਨ ਨੂੰ, 10 ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ। ਸਾਨੂੰ ਪਤਾ ਵੀ 1% ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ, ਨਾ ਆਊਗੀ। ਦੁਨੀਆ 'ਚ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਅਸੀਂ ਸਹਿਯੋਗ ਦਿੱਤਾ ਹੈ। ਇਹਨਾਂ ਨੇ ਜੋ ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦਿਆਂਗੇ।
ਅੰਮ੍ਰਿਤਸਰ ਵਿੱਚ CRPF ਜਵਾਨ ਨੇ ਆਪਣੇ ਹੀ ਰਿਸ਼ਤੇਦਾਰ ਨੂੰ ਹਸਪਤਾਲ ਦੇ ਬਾਹਰ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਲੋਕਾਂ ਨੇ ਦੋਸ਼ੀ ਨੂੰ ਕਾਬੂ ਕਰ ਲਿਆ। ਬਹਰਹਾਲ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ, ਜਿਸ ਦੀ ਪਹਿਚਾਣ ਬਚਿੱਤਰ ਸਿੰਘ ਦੇ ਰੂਪ ਵਿੱਚ ਹੋਈ ਹੈ।
ਨਹੀਂ, ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ ਗਏ ਸੀ ਕਚਹਿਰੀ, ਕੇਸ ਚ ਲੜ ਕੇਸ ਕਚਹਿਰੀ ਸੀ।
ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ? ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ, ਉਹਦੇ ਮੁੰਡਿਆਂ ਨੇ।
ਹਾਂ ਹਾਂ, ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਹਾਂਜੀ।
ਡੀਐਸਪੀ ਸੀ?
ਨਹੀਂ।
ਰਿਟਾਇਰਡ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ।
ਉਹਦਾ ਨਹੀਂ, ਮੇਰਾ ਘਰ ਵਾਲਾ ਦਿਹਾੜੀਦਾਰ ਹੈ, ਮਿਸਤਰੀ, ਉਹ ਤਾਂ ਮਜ਼ਦੂਰ ਆ। ਸਹੁਰਾ ਸਾਹਿਬ ਦੀ।
ਅੱਛਾ, ਸੋਹਰਾ ਸਾਹਿਬ ਡੀਐਸਪੀ ਸੀ। ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ?
ਸਹੁਰਾ। ਹਾਂ, ਸਹੁਰੇ ਨੇ ਹਮਲਾ ਕੀਤਾ।
ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਮੈਂ ਸਹੁਰਾ ਮੇਰਾ ਇਕੱਲਾ ਸੀ ਤੇ ਕੁੱਟਿਆ ਮਾਰਿਆ ਮੇਰੇ ਘਰ ਜਾ ਕੇ।
ਅੱਛਾ।
ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਪਏ।
ਹਾਂਜੀ, ਕੁੱਟਦਾ ਮਾਰਦਾ ਸੀ ਸ਼ੁਰੂ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, ਦੋ ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ।
ਹੂੰ।
ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ
ਕਿੰਨੀਆਂ ਗੋਲੀਆਂ ਚੱਲੀਆਂ ਸੀ?
ਤਿੰਨ ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ, ਸਾਰਿਆਂ ਦੇ ਗੋਲੀਆਂ ਮਾਰਤੀਆਂ। ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੇ। ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ।
ਡੈਥ ਹੋ ਗਈ ਆ।
ਡੈਥ ਹੋ ਗਈ, ਉੱਥੇ ਹੋ ਗਈ ਸੀ।
ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
ਦੋ ਬੇਟੀਆਂ, ਇੱਕ ਬੇਟਾ ਆ।
ਹੂੰ।
ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਹੂੰ। ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਪੰਜ ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਦੇ ਵਿੱਚ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ।
ਹੂੰ।
ਸੱਸ ਮੈਨੂੰ ਅਟੈਕ ਹੋਇਆ ਸੀ।
ਹੂੰ। ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ। ਅੱਠ ਸ਼ੁਰੂ ਤੋਂ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ, ਉਹਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ?
ਖਰਚਾ ਨਹੀਂ, 1000 ਰੁਪਈਆ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ।
ਇਧਰ ਆ ਜਾਓ।
ਸਰ, ਕੀ ਮਾਮਲਾ ਕੀ ਹੈ ਜੀ ਆਪਣਾ?
ਅਸੀਂ ਇੱਥੇ ਮੌਕੇ ਤੇ ਆਏ ਆ ਜੀ, ਇੱਕ ਬੰਦਾ ਰਾਉਂਡ ਅਪ ਕੀਤਾ, ਇਹਨੇ ਗੋਲੀ ਚਲਾਈ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਹੋਇਆ ਤੁਹਾਡੇ ਸਾਹਮਣੇ ਕਰ ਦੱਸ ਦਿੱਤਾ ਜਾਏ।
ਸਰ, ਬੰਦਾ ਗ੍ਰਿਫਤਾਰ ਕੀਤਾ ਗਿਆ ਜੀ?
ਹਾਂਜੀ, ਰਾਉਂਡ ਅਪ ਕਰ ਲਿਆ ਜੀ।
ਪਿਸਤੌਲ ਉਹਦੀ ਆਪਣੀ ਸੀ ਜਾਂ ਲਾਇਸੈਂਸ ਸੀ?
ਇਹ ਵੈਰੀਫਾਈ ਕਰਨਾ ਜੀ ਅਜੇ।
ਸਰ, ਮਾਮਲਾ ਕੀ ਪਤਾ ਲੱਗਾ ਜੀ? ਕੀ ਮਾਮਲਾ ਕੀ ਹੈ ਸਾਰਾ?
ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ ਜੀ ਤੇ ਇਸੇ ਤਹਿਤ ਇਹਨੇ ਗੋਲੀ ਚਲਾਈ ਹੈ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਦੇ ਵੱਲੋਂ ਯਾਰ? ਕਿੰਨੀ?
ਤਾਂ ਦੋ ਤੋਂ ਤਿੰਨ ਰਾਉਂਡ ਫਾਇਰ ਹੋਏ ਆ।
ਬਾਕੀ ਅਸੀਂ ਵੈਰੀਫਾਈ ਕਰ ਰਹੇ
ਕਿੰਨੇ ਬੰਦੇ
ਸਰ, ਦੱਸਿਆ ਜਾ ਰਿਹਾ ਜਿਹਨੂੰ ਗੋਲੀ ਲੱਗੀ ਉਹਦੀ ਮੌਤ ਹੋ ਚੁੱਕੀ ਹੈ।
ਹਾਂ। ਹਜੇ ਇਸ ਬਾਰੇ ਕਲੀਅਰ ਨਹੀਂ ਕਰ ਰਹੇ।
ਸਰ, ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ ਜੀ?
ਇੱਕ ਬੰਦੇ ਤੇ ਲੱਗੀ ਹੈ ਜੀ, ਬਾਕੀ ਹਜੇ ਕਲੀਅਰ ਨਹੀਂ ਹੈ ਸਾਨੂੰ।
ਤੇ ਫਿਰ ਉਹਨਾਂ ਨੂੰ ਕੁੱਟਿਆ ਫਿਰ ਬਾਕੀਆਂ ਨੂੰ
ਗੋਲੀ ਲੱਗੀ ਸਰ ਮੁੰਡੇ ਦੀ ਉਮਰ ਕਿੰਨੀ ਸੀ?
ਨਹੀਂ ਜੀ, ਹਸਪੀਟਲ ਹੈ ਜੀ।
ਕੁੱਟਿਆ ਵਾ? ਹਨੀ ਪ੍ਰੇਮ ਕਹਿ ਰਹੇ ਨਾ ਜ਼ਖਮੀ ਹੋਏ ਨੇ, ਐਸਐਚਓ ਸਾਹਿਬ ਕਹਿ ਰਹੇ ਜ਼ਖਮੀ ਹੋਏ ਤਿੰਨੇ, ਪਰ ਉਹਨਾਂ ਨੂੰ ਆਪਾਂ ਹਸਪੀਟਲ ਭੇਜਤਾ ਵਾ।
ਹਾਂਜੀ, ਹਸਪੀਟਲ ਗਏ ਆ, ਬਾਕੀ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਆ।
ਲੜਾਈ ਝਗੜਾ ਹੋਇਆ ਸੀ ਪਹਿਲੇ ਸਰ ਗੋਲੀ ਚੱਲਣ ਤੋਂ ਪਹਿਲਾਂ?
ਸਰ, 24 ਘੰਟੇ ਨਾਕਾ ਲੱਗਾ ਰਹਿੰਦਾ ਤੁਹਾਡਾ, ਬਾਹਰ ਮੁਲਾਜ਼ਮ ਅੱਜ ਕਿੱਥੇ ਸੀ?
ਗੋਲੀ ਚੱਲਣ ਤੋਂ ਪਹਿਲਾਂ।
ਨਹੀਂ, ਇੱਥੇ ਮੁਲਾਜ਼ਮਾਂ ਨੇ ਰਾਉਂਡ ਅਪ ਕੀਤਾ ਜੀ ਉਹਨਾਂ ਨੂੰ।
ਠੀਕ ਹੈ ਜੀ, ਓਕੇ।
ਕਿਸ ਜਗ੍ਹਾ ਤੇ ਰਹਿ ਰਿਹਾ ਸੀ ਤੇ ਕਿੰਨੀ ਦੇਰ ਤੋਂ ਇਸ ਥਾਣੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰੋਮੋਨੀਆ ਦਾ ਕੇਸ ਚੱਲ ਰਿਹਾ ਸੀ?
ਜੀ, ਇਹ ਓਰੀਜਨਲੀ ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਬਾਏ ਇੱਥੇ ਹਸਪੀਟਲ ਦੇ ਕੋਲ ਇਹਨੇ ਬਾਹਰ ਸਾਹਮਣੇ, ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉੱਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ। ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ it's courage ਦਾ ਗੱਲ ਹੈਗੀ ਜੀ। ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੀ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੀ ਨਾਲ ਪੇਸ਼ ਕੀਤਾ ਜੀ।
ਸਰ, ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ?
ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ, ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂੰ ਤੂੰ ਮੈਂ ਮੈਂ, ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ।
ਜਿਸ ਪਿਸਤੌਲ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲਾਇਸੈਂਸੀ ਸੀ ਪਿਸਤੌਲ?
ਹਾਂਜੀ, ਇਹ ਲਾਇਸੈਂਸ ਸੀਗਾ। ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ ਸਾਡੇ ਤੋਂ।
ਸਰ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ ਚਲਾਈ ਗਈ?
ਹਾਂਜੀ, ਉਹਨਾਂ ਨੂੰ ਨਾਲ ਦੀ ਨਾਲ, ਉਹੀ ਮੈਂ ਕਹਿਣਾ ਚਾਹੁੰਦਾ ਕਿ it's a very commendable effort ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰਪਾਵਰ ਕੀਤਾ। ਕਿਸੇ ਜਿਸਨੇ ਫਾਇਰ ਕੀਤਾ ਹੋਵੇ, ਜਿਹਦੇ ਕੋਲ ਵੈਪਨ ਹੋਵੇ, ਉਹਨੂੰ ਕਾਫੀ ਕਰੇਜੀਅਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰਪਾਵਰ ਕਰਨਾ ਜੀ।
ਤੇ ਕਿੰਨੇ ਲੋਕਾਂ ਨੂੰ ਗੋਲੀਆਂ ਵੱਜੀਆਂ, ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ?
ਤੇ ਕੀ ਕੰਡੀਸ਼ਨ?
ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ, ਬਾਕੀ ਨੂੰ ਹਸਪੀਟਲ ਲੈ ਕੇ ਗਏ ਹੋਏ ਆ। ਇੱਕ ਥੋੜਾ ਕ੍ਰਿਟੀਕਲੀ ਇਲ ਹੈ, ਉਹਦਾ ਇਲਾਜ ਚੱਲ ਰਿਹਾ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ because it's recent incident ਤੇ ਉਹਦੇ ਤੇ ਹਲੇ ਹੋਰ ਤਫਤੀਸ਼ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ ਪਾਵਾਂਗੇ।
ਕਿੰਨੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸ ਸਮੇਂ?
ਹਲੇ ਇੱਕ ਤਾਂ ਦੇਖੋ ਜਦ ਪੱਕਾ ਹੀ ਹੈਗਾ, ਬਟ ਵੀਲ ਸੀ ਐਗਜ਼ੈਕਟ, ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਜਦੋਂ ਕਾਊਂਟ ਹੋਣਗੇ।
ਟੋਟਲ ਕਿੰਨੇ ਜਾਣੇ ਸੀ ਤੇ ਕਾਹਦੇ ਤੇ ਸੀ ਇਹ?
ਇੱਕ ਸੀਗੇ ਦੇਖੋ, ਇੱਕ ਇਹਨਾਂ ਦੀ ਐਕਸ ਵਾਈਫ ਸੀਗੀ, ਬੇਟਾ ਸੀਗਾ ਤੇ ਨਾਲ ਨੂੰਹ ਸੀਗੀ। ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਤੇ ਹੀ is critically ਇਲ। ਬਾਕੀ ਦੀ ਇਸ ਦੀ ਪੁਸ਼ਟੀ ਕਰ ਰਹੇ ਹਾਂ ਹਸਪੀਟਲ ਦੇ ਵਿੱਚ, ਕਿਉਂਕਿ ਹੁਣੀ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ ਜੀ।
ਹਸਪੀਟਲ।
ਆਦਰਸ਼ ਸੈਕੰਡਰੀ ਸਕੂਲ ਭੋਪਾਲ ਨੂੰ ਸਰਕਾਰੀ ਤੌਰ ਤੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਮਾਨਸਾ ਦੇ ਹਵਾਲੇ ਕੀਤਾ ਗਿਆ ਤੇ 31 ਮਈ 2025 ਤੱਕ ਸਾਰੇ ਅਧਿਆਪਕ ਹਾਜ਼ਰੀ ਰਜਿਸਟਰ ਤੇ ਹਾਜ਼ਰੀ ਲਗਾਉਂਦੇ ਰਹੇ। 31 ਮਈ ਨੂੰ ਦੁਪਹਿਰ 12 ਵਜੇ ਦੇ ਕਰੀਬ ਭੁਪਿੰਦਰ ਕੌਰ ਸੈਕੰਡਰੀ ਸਿੱਖਿਆ ਵੱਲੋਂ ਸਟਾਫ ਮੀਟਿੰਗ ਲਈ ਬੁਲਾਇਆ ਗਿਆ ਤੇ ਮੀਟਿੰਗ ਤੋਂ ਪਹਿਲਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਫਫੜੇ ਭਾਈਕੇ ਦੇ ਪ੍ਰਿੰਸੀਪਲ ਕੁਲਦੀਪ ਸਿੰਘ ਵੱਲੋਂ ਸਾਰੇ ਅਧਿਆਪਕਾਂ ਦੇ ਮੋਬਾਈਲ ਜਮ੍ਹਾਂ ਕਰਵਾ ਲਏ ਗਏ। ਮੀਟਿੰਗ ਦੌਰਾਨ ਮੌਖਿਕ ਤੌਰ ਤੇ ਸਾਰੇ ਅਧਿਆਪਕਾਂ ਨੂੰ ਟਰਮੀਨੇਟ ਕਰਨ ਦਾ ਐਲਾਨ ਕਰ ਦਿੱਤਾ ਤੇ ਇਹ ਕਿਹਾ ਗਿਆ ਕਿ ਇਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਨਿਯੁਕਤ ਕਰੇਗੀ।
ਇਸ ਮੌਕੇ ਉਹਨਾਂ ਤੋਂ ਖਾਲੀ ਕਾਗਜ਼ ਤੇ ਦਸਤਖਤ ਵੀ ਕਰਵਾਏ ਗਏ ਤੇ 1 ਜੂਨ ਤੋਂ ਸਿਰਫ 78 ਵਿੱਚੋਂ 60 ਅਧਿਆਪਕਾਂ ਨੂੰ ਹੀ ਹਾਜ਼ਰੀ ਲਗਵਾਉਣ ਦੀ ਆਗਿਆ ਮਿਲੀ, ਜਦਕਿ 18 ਅਧਿਆਪਕਾਂ ਨੂੰ ਰੋਕ ਦਿੱਤਾ ਗਿਆ। ਜਦੋਂ ਅਧਿਆਪਕ ਨੂੰ ਮਿਲੇ ਤਾਂ ਉਹਨਾਂ ਨੇ ਉਹਨਾਂ ਦੀ ਵਿੱਤੀ ਬੋਝ ਕਰਾਰ ਦਿੱਤਾ।
ਅੱਜ ਸਾਡੀ ਜਿੱਤ ਹੋਈ ਹੈ ਤਾਂ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਰਿਹਾ, ਜਿਵੇਂ ਬੀਕੇਯੂ ਡਕੌਂਦਾ ਦੇ ਪ੍ਰਧਾਨ ਮਹਿੰਦਰ ਸਿੰਘ ਜੀ ਭੈਣੀ ਬਾਗਾ ਤੇ ਦੂਸਰੇ ਨੇ ਬੂਟਾ ਸਿੰਘ ਜੀ ਸੂਬਾ ਪ੍ਰਧਾਨ, ਤੇ ਇਹਨਾਂ ਦਾ ਸਾਡੇ ਨਾਲ ਬਹੁਤ ਸਹਿਯੋਗ ਰਿਹਾ। ਇਹਨਾਂ ਹੁਣ ਤੱਕ, ਅੱਜ ਤੱਕ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਚੱਲੇ ਨੇ। ਇਹਨਾਂ ਦੀ ਵਜ੍ਹਾ ਕਰਕੇ ਹੀ ਇਹ ਸਾਡੀ ਜਿੱਤ ਹੋਈ ਹੈ। ਬਾਕੀ ਸਾਰੇ ਪਿੰਡ ਵਾਸੀਆਂ ਦਾ ਤੇ ਮਾਪਿਆਂ ਦਾ ਵੀ ਅਸੀਂ ਬਹੁਤ ਸ਼ੁਕਰਾਨਾ ਕਰਦੇ ਹਾਂ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਤੇ ਸਾਡਾ ਸਾਥ ਦਿੱਤਾ ਹੈ। ਸਾਰੇ ਸਹਿਯੋਗ ਨਾਲ ਹੀ ਸਾਡੀ ਅੱਜ ਜਿੱਤ ਪ੍ਰਾਪਤ ਹੋਈ ਹੈ ਜੀ। ਤੋਂ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰਾਨਾ ਸਾਰਿਆਂ ਦਾ ਜੀ। Thank you.
ਦੇਖੋ, ਇਹਦੇ ਬਾਰੇ ਅਸੀਂ ਇਹ ਕਹਾਂਗੇ ਕਿ ਜਦੋਂ ਸੀਐਮ ਨਹੀਂ ਸੀ ਬਣਿਆ ਮੁੱਖ ਮੰਤਰੀ, ਤਾਂ ਉਦੋਂ ਇਹ ਕਹਿੰਦਾ ਸੀ ਕਿ ਜਦੋਂ ਮੈਂ ਮੁੱਖ ਮੰਤਰੀ ਬਣ ਗਿਆ, ਸਭ ਤੋਂ ਪਹਿਲਾਂ ਜਿਹੜਾ ਹਰਾ ਪੈਨ ਆ, ਉਹ ਜਿਹੜੇ ਬੇਰੁਜ਼ਗਾਰ ਅਧਿਆਪਕ ਹੈ, ਜਿਹੜੇ ਰੋਜ਼ ਲਾਠੀਆਂ ਖਾਂਦੇ ਆ, ਰੋਜ਼ ਮਤਲਬ ਕਿਸੇ ਨੂੰ ਮੁਅੱਤਲ ਕੀਤਾ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ, ਸਭ ਤੋਂ ਪਹਿਲਾਂ ਉਹਨਾਂ ਨੂੰ ਨੌਕਰੀਆਂ ਦੇਊਂਗਾ, ਉਹਨਾਂ ਤੇ ਮੇਰਾ ਹਰਾ ਪੈਨ ਚੱਲੂਗਾ। ਪਰ ਜਦੋਂ ਹੁਣ ਦੇਖਦੇ ਹਾਂ, ਪਹਿਲਾਂ ਆਦਰਸ਼ ਸਕੂਲ ਚੌਕੇ, ਦੂਸਰਾ ਇਹ ਹੈਗਾ ਸੀਨੀਅਰ ਸੈਕੰਡਰੀ ਸਕੂਲ ਭੋਪਾਲ, ਜਿੱਥੇ ਆਪਾਂ ਬੈਠੇ ਹਾਂ। ਹੁਣ ਬਿਨਾਂ ਕੁਝ ਦੱਸੇ, ਬਿਨਾਂ ਕਿਸੇ ਕਾਰਨਾਂ ਤੋਂ ਪਿਛਲੇ ਜੂਨ ਦੇ ਵਿੱਚ ਚੱਕ ਕੇ ਇਹਨਾਂ ਨੂੰ ਸਾਰੇ ਜਿਹੜੇ 21 21 ਅਧਿਆਪਕ ਹੈ, ਉਹਨਾਂ ਨੂੰ ਫਾਰਗ ਕਰ ਦਿੱਤਾ। ਹੁਣ ਅਸੀਂ ਇਹ ਦੇਖਦੇ ਹਾਂ ਕਿ ਉਹ ਜਿਹੜਾ ਪੈਨ ਚੱਲਦਾ ਸੀ, ਉਹ ਕਿੱਧਰ ਨੂੰ ਚੱਲਣ ਲੱਗ ਗਿਆ। ਇਹਦੇ ਪਿੱਛੇ ਕੀ ਬੇਈਮਾਨੀ ਹੈ ਕਿ ਜਦੋਂ ਜੀ ਕਰੋ ਕਿਸੇ ਨੂੰ ਕੱਢ ਦੇ, ਜਦੋਂ ਜੀ ਕਰੋ ਕਿਸੇ ਨੂੰ ਰੱਖ ਲੈ। ਬੇਸ਼ੱਕ ਸਾਡਾ ਸਿੱਧੇ ਤੌਰ ਤੇ ਕੰਮ ਜਥੇਬੰਦੀ ਦਾ ਇਹ ਨਹੀਂ, ਪਰ ਇਹਨਾਂ ਟੀਚਰਾਂ ਨੇ ਸਾਰਿਆਂ ਨੇ ਸਾਡੇ ਕੋਲ ਇਹ ਬੇਨਤੀ ਕੀਤੀ ਸੀ ਕਿ ਅਸੀਂ ਥੋੜ੍ਹੇ ਹਾਂ, ਸਾਡੀ ਕੋਈ ਸੁਣਦਾ ਨਹੀਂ, ਤੁਸੀਂ ਸਾਡੀ ਸਪੋਰਟ ਕਰੋ। ਇਹਨਾਂ ਨੂੰ ਮੈਂ ਉਦੋਂ ਹੀ ਮਾਨਸਾ ਦੇ ਵਿੱਚ ਹੋਰ ਕਿਸੇ ਪ੍ਰੋਗਰਾਮ ਤੇ ਆਇਆ ਸੀ, ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ, ਤੁਹਾਡਾ ਕੰਮ ਨਹੀਂ ਹੈ ਸਾਡਾ, ਕਿਉਂਕਿ ਬੱਚੇ ਇਹ ਸਾਡੇ ਆ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ। ਅਗਰ ਜੇ ਇਹਨਾਂ ਨੇ ਪੜ੍ਹਾਈ ਕੀਤੀ ਹੈ, ਖਰਚੇ ਕੀਤੇ ਹੈ, ਤਾਂ ਅੱਜ ਤੁਹਾਨੂੰ ਇਉਂ ਧੱਕੇ ਨਾਲ ਕੱਢਿਆ ਜਾਂਦਾ ਤਾਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਬੁਢਲਾਡਾ ਹਲਕੇ ਦੇ ਨਾਲ ਲੱਗਦੇ ਚਾਂਦਪੁਰਾ ਬੰਨ ਅੰਦਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪਾਣੀ ਖਤਰੇ ਦੇ ਨਿਸ਼ਾਨ ਤੋਂ 6 ਫੁੱਟ ਥੱਲੇ ਹੋਣ ਕਾਰਨ ਲੋਕਾਂ ਨੇ ਆਪਣੇ ਖੇਤਾਂ ਦੇ ਆਲੇ ਦੁਆਲੇ ਆਰਜ਼ੀ ਬੰਨ ਬਣਾਉਣੇ ਸ਼ੁਰੂ ਕੀਤੇ ਹਨ। ਜਾਣਕਾਰੀ ਅਨੁਸਾਰ ਸਾਈਫਨਾਂ ਅੱਗੇ ਬੂਟਿਆਂ ਅਤੇ ਪਾਣੀ ਦੇ ਵਹਾਅ ਵਿੱਚ ਆ ਰਹੇ ਦਰਖਤ ਵਗੈਰਾ ਸਾਈਫਨਾਂ ਦੇ ਅੱਗੇ ਰੁਕ ਜਾਣ ਕਾਰਨ ਪਾਣੀ ਦਾ ਵਹਾਅ ਅੱਗੇ ਵੱਲ ਘਟ ਗਿਆ, ਜਿਸ ਕਾਰਨ ਪਿੱਛੇ ਵੱਲ ਨੂੰ ਪਾਣੀ ਉੱਪਰ ਵੱਲ ਚੜ੍ਹਨਾ ਸ਼ੁਰੂ ਹੋ ਗਿਆ, ਜੋ ਕਿ ਅੱਜ 9 ਫੁੱਟ ਦੇ ਕਰੀਬ ਪੁੱਜ ਚੁੱਕਾ ਹੈ। ਸਰਕਾਰੀ ਅਧਿਕਾਰੀਆਂ ਦੇ ਹਵਾਲੇ ਨਾਲ ਇਹ ਪਾਣੀ 14 ਫੁੱਟ ਦੇ ਕਰੀਬ ਜੇਕਰ ਹੋ ਜਾਂਦਾ ਹੈ ਤਾਂ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਹੜ੍ਹਾਂ ਵਰਗੀ ਸਥਿਤੀ ਬਣ ਜਾਵੇਗੀ।
ਚਾਂਦਪੁਰਾ ਬੰਨ ਤੇ ਮੈਂ ਕਹਿਣਾ ਚਾਹੂੰਗਾ, ਤੁਸੀਂ ਜਿਵੇਂ ਹੈ ਨਾ ਦੇਖ ਹੀ ਰਹੇ ਹੋ ਵੀ ਹੁਣ ਜਿਹੜਾ ਪਾਣੀ ਦਾ ਪੱਧਰ ਹੈ ਇਹ ਚੱਲ ਰਿਹਾ ਹੈ। ਪਿੱਛੇ ਬਰਸਾਤਾਂ ਹੋਣ ਕਾਰਨ ਜਾਣੀ ਕਿ ਜੇ ਆਪਾਂ ਕਹਿ ਲਈਏ ਹੁਣ ਪਾਣੀ ਪੂਰੀ ਤੇਜ਼ੀ 'ਚ ਹੈ ਵੀ ਅੱਗੇ ਅੱਗੇ ਖਤਰੇ ਦੀ ਘੰਟੀ ਨੁਕਸਾਨ ਹੈ, ਵੀ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਪ੍ਰੋਪਰ ਉਰੇ ਆ ਕੇ, ਜਾਂ ਜਿਵੇਂ ਹੁਣ ਤੁਸੀਂ ਲਾ ਲਓ ਵੀ ਉਰੇ ਤੁਸੀਂ ਇੱਧਰ ਵੀ ਕੈਮਰਾ ਮਾਰ ਲਓ, ਵੈਸੇ ਇਸੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਰੇ ਪ੍ਰਬੰਧਕ ਪ੍ਰਸ਼ਾਸਨ ਨੂੰ ਇੱਥੇ ਡਿਊਟੀ ਲਾਣੀ ਚਾਹੀਦੀ ਹੈ ਬਕਾਇਦਾ ਟੈਂਟ ਲਾ ਕੇ, ਜਾਂ ਵੀਡੀਓ ਜੋ ਵੀ ਅਧਿਕਾਰੀ ਇੱਥੇ ਮੌਜੂਦ ਹੋਣੇ ਚਾਹੀਦੇ ਨੇ, ਜੋ ਕਿ ਵੀ ਪਾਣੀ ਦਾ ਇਹ ਸਿਸਟਮ ਦੇਖਣਾ ਚਾਹੀਦਾ ਹੈ। ਤੇ ਜੇ ਤੁਸੀਂ ਦੇਖੋ ਵੀ ਦਰਵਾਜ਼ੇ ਬੰਦ ਹੋਣੇ ਸ਼ੁਰੂ ਹੋ ਰਹੇ ਨੇ, ਕਿੱਕਰਾਂ ਲੱਗ ਰਹੀਆਂ ਨੇ, ਬੂਟੀ ਲੱਗ ਰਹੀ ਹੈ, ਇੱਥੇ ਪਾਈਪਲਾਈਨ ਮਸ਼ੀਨ ਚਾਹੀਦੀ ਹੈ ਜ਼ਰੂਰ, ਹੁਣ ਪਹਿਲੀ ਲੋੜ ਹੈ। ਜੇ ਆਪਾਂ ਕਹਿ ਦਈਏ ਵੀ ਵੇਲਾ ਟੱਪ ਗਿਆ, ਉਦੋਂ ਬਾਅਦ ਤਾਂ ਚੀਜ਼ ਆਵੇ ਨਾ ਆਵੇ ਉਹਦਾ ਕੋਈ ਫਾਇਦਾ ਨਹੀਂ, ਜਦੋਂ ਲੋਕਾਂ ਦਾ ਨੁਕਸਾਨ ਹੁੰਦਾ ਹੈ। ਜੇ ਮੈਂ ਗੱਲ ਕਰਾਂ ਪਿਛਲੀ ਵਾਰੀ ਜਦੋਂ ਬੰਨ੍ਹ ਟੁੱਟ ਗਿਆ ਸੀ, ਲਾ ਲਓ ਵੀ ਕੁੱਲਰੀਆਂ, ਕਾਨਗੜ੍ਹ, ਚੱਕ ਅਲੀ ਸ਼ੇਰ, ਭਾਵਾ, ਬਾਹਮਣ ਵਾਲੇ ਤੱਕ ਦਾ ਲੋਕਾਂ ਦਾ ਨੁਕਸਾਨ ਹੋਇਆ ਜਾ ਕੇ ਬਾਈ, ਬਹੁਤ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਨਾ ਦੁਬਾਰੇ ਝੋਨੇ ਲਾਣੇ ਪਏ, ਬਹੁਤ ਖੱਜਲ ਖਵਾਰੀ। ਅੱਜ ਕੱਲ੍ਹ ਹਰ ਇੱਕ ਬੰਦਾ ਠੇਕੇ ਤੇ ਲੈ ਕੇ ਟਾਈਮ ਪਾਸ ਕਰਦਾ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਇਹਦੇ ਵੱਲ ਪ੍ਰੋਪਰ ਪੂਰਾ ਧਿਆਨ ਦੇਣਾ ਚਾਹੀਦਾ ਹੈ। ਹੁਣ ਇਹ ਤੋਂ ਸੰਬੰਧਿਤ ਅਧਿਕਾਰੀਆਂ ਨੂੰ ਇੱਥੇ ਭੇਜਣਾ ਚਾਹੀਦਾ, ਡਿਊਟੀ ਲਾਣੀ ਚਾਹੀਦੀ ਹੈ, ਇਹਦੀ ਪੂਰੀ ਦੇਖ ਰੇਖ ਕਰਨੀ ਚਾਹੀਦੀ ਹੈ, ਤਾਂ ਜੋ ਕਿ ਵੀ ਇਹ ਖਤਰਾ ਹੈ ਵੀ ਲੋਕਾਂ ਦਾ ਨੁਕਸਾਨ ਹੋਣ ਤੋਂ ਬਚੇ। ਜੇ ਆਪਾਂ ਪਹਿਲੀ ਗੌਰ ਕਰਾਂਗੇ ਫੇਰ ਹੀ ਇਹਦਾ ਫਾਇਦਾ ਬਾਈ, ਜੇ ਇਹਦੀ ਗੌਰ ਨਾ ਕਰੀ ਨੁਕਸਾਨ ਹੈ। ਪਿਛਲੇ ਸਾਲ ਵੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਮੈਂ ਤਾਂ ਇਹੀ ਸਰਕਾਰ ਨੂੰ ਕਹਿਣਾ ਚਾਹੂੰਗਾ ਵੀ ਇਹਦੇ ਪ੍ਰੋਪਰ ਧਿਆਨ ਦੇ ਕੇ ਹੁਣ ਇਹ ਤੋਂ ਇੱਥੇ ਇਹਦਾ ਜਿਹੜਾ ਸਿਸਟਮ ਹੈ, ਮਸਲਾ, ਉਹ ਹੱਲ ਕਰਨਾ ਚਾਹੀਦਾ ਹੈ।
ਪਿੰਡ ਵਾਸੀਆਂ ਵੱਲੋਂ ਵੀ ਕੋਈ ਪ੍ਰਬੰਧ ਕੀਤੇ?
ਤੇ ਕਿਵੇਂ?
ਪਿੰਡ ਵਾਸੀਆਂ ਵੱਲੋਂ ਵੀ ਕੋਈ ਪ੍ਰਬੰਧ ਕੀਤੇ ਜਾਂਦੇ ਆ ਜੀ?
ਤੇ ਹਾਂ ਬਾਈ, ਪਿੰਡਾਂ ਵੱਲੋਂ ਜਦੋਂ ਪਿਛਲੀ ਵਾਰੀ ਬੰਨ੍ਹ ਟੁੱਟੇ ਸੀ, ਲੋਕ ਬਹੁਤ ਉਰੇ ਆ ਕੇ ਟਰੈਕਟਰ ਟਰਾਲੀਆਂ ਪਿੰਡ ਕਰਦੇ ਨੇ। ਤੇ ਮੈਂ ਨੇੜੇ ਤੇੜੇ ਦੀ ਪੰਚਾਇਤਾਂ ਨੂੰ ਵੀ ਬੇਨਤੀ ਕਰਦਾ ਵੀ ਸਾਰੀ ਪੰਚਾਇਤਾਂ ਨੂੰ ਵੀ ਚਲੋ ਰਲ ਮਿਲ ਕੇ ਉਰੇ ਹੈ ਨਾ ਹੰਬਲਾ ਮਾਰਨਾ ਚਾਹੀਦਾ ਹੈ, ਗੇੜਾ ਮਾਰਨਾ ਚਾਹੀਦਾ, ਦੇਖਦੇ ਰਲ ਮਿਲ ਕੇ ਹੁੰਦਾ ਤਾਂ ਕੰਮ ਰਲ ਮਿਲ ਕੇ ਹੈ, ਪਰ ਪ੍ਰੋਪਰ ਸਰਕਾਰ ਨੂੰ ਇਸ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ। ਜੇ ਮੈਂ ਗੱਲ ਕਰਾਂ ਪਿਛਲੀ ਵਾਰੀ ਜਦੋਂ ਬੰਨ੍ਹ ਟੁੱਟੇ ਸੀ, ਉਹ ਵੀ ਥੋੜ੍ਹਾ ਜਿਹਾ ਸਰਕਾਰ ਦੀ ਅਣਗਹਿਲੀ ਕਾਰਨ ਟੁੱਟਿਆ। ਸਰਕਾਰ ਨੇ ਉਰੇ ਪੂਰਾ ਪ੍ਰੋਪਰ ਧਿਆਨ ਨਹੀਂ ਦਿੱਤਾ, ਨਾ ਕੋਈ ਮਸ਼ੀਨ ਆਈ, ਕੁਛ ਨਹੀਂ ਆਇਆ। ਜਦੋਂ ਸਾਰਾ ਸਿਸਟਮ ਖਰਾਬ ਹੋ ਗਿਆ, ਬੰਨ੍ਹ ਟੁੱਟ ਗਿਆ ਬਾਈ, ਬਾਅਦ ਚ ਕੁਛ ਆਇਆ ਨਾ ਆਇਆ, ਉਹਦਾ ਕੋਈ ਫਾਇਦਾ ਨਹੀਂ ਲੱਗਿਆ ਹੈਗਾ।
ਸਰਕਾਰ ਨੂੰ ਪ੍ਰਬੰਧ ਕਰਨਾ ਹੀ ਚਾਹੀਦੇ ਆ, ਜਿਹੜੇ ਪਿੰਡ ਡੁੱਬਣ ਦੇ ਦਰਿਏ ਤੇ ਆ, ਉਹਦਾ ਨਾਲ ਜ਼ਿਆਦਾ ਤੋਂ ਜ਼ਿਆਦਾ ਪ੍ਰਬੰਧ ਹੋਣਾ ਚਾਹੀਦਾ।
ਸਰਕਾਰ ਨੇ ਕੋਈ ਪੋਪਲਾਈਨ ਦਾ ਕੋਈ ਇੰਤਜ਼ਾਮ ਕੀਤਾ ਹੈਗਾ ਇੱਥੇ?
ਅਜੇ ਤਾਈਂ ਤਾਂ ਕੋਈ ਮੌਕੇ ਤੇ ਹੈ ਹੀ ਨਹੀਂ ਇੰਤਜ਼ਾਮ, ਬਾਕੀ ਕਰਨਾ ਚਾਹੀਦਾ ਹੈ ਹਾਲਾਤ ਦੇਖ ਕੇ।
ਕਿੰਨਾ ਕੁ ਪਾਣੀ ਹੈ ਹੁਣ ਬਾਈ?
ਹੁਣ ਪਾਣੀ ਤਾਂ ਦੱਸੀ ਜਾਂਦੇ 8 ਫੁੱਟ, 8 8.5 ਫੁੱਟ ਦੱਸੀ ਜਾਂਦੇ ਆ, 14 ਫੁੱਟ ਤੇ ਕਹਿੰਦੇ ਡੇਂਜਰ ਜ਼ੋਨ ਆ।
ਕਿੰਨਾ ਕੁ ਨੁਕਸਾਨ ਹੋ ਜਾਂਦਾ ਬਾਈ?
ਨੁਕਸਾਨ ਪਿਛਲੀ ਵਾਰੀ ਤਾਂ ਬਹੁਤ ਨੁਕਸਾਨ ਹੋਇਆ ਸੀ। ਪਿਛਲੀ ਵਾਰੀ ਜਦੋਂ ਪਾਣੀ ਆਇਆ ਸੀ, ਪਿੰਡਾਂ ਦੇ ਪਿੰਡ ਡੁੱਬੇ ਨੇ, ਜ਼ਮੀਨਾਂ ਦੇ ਨੁਕਸਾਨ ਹੋਏ ਆ। ਸਰਕਾਰ ਨੂੰ ਇਹਦਾ ਸੁਵਿਧਾ ਕਰਨੀ ਚਾਹੀਦੀ ਆ।
ਤੁਹਾਡੇ ਪਿੰਡ ਨੂੰ ਤੈਨੂੰ ਕਿੰਨਾ ਕੁ ਖਤਰਾ ਹੋਣਾ?
ਸਾਡੇ ਪਿੰਡ ਨੂੰ ਤਾਂ ਲਗਭਗ ਖਤਰੇ ਖਤਰੇ 'ਚ ਹੀ ਹੁੰਦਾ ਸਾਡਾ ਪਿੰਡ। ਪਿੰਡ ਸਾਡਾ ਗਿਰਨੋਂ ਆ, ਮਾਮਪੁਰ ਦੇ ਲਵੇ ਉਹ ਸਿੱਧੇ।
ਪੰਜਾਬ ਵਾਟਰ ਸਪਲਾਈ ਤੇ Sewerage Board Outsource Workers Union ਵੱਲੋਂ 10 ਜੂਨ ਤੋਂ ਅਣਮਿੱਥੇ ਸਮੇਂ ਦੀ ਹੜਤਾਲ ਨੂੰ ਜਾਰੀ ਰੱਖਦਿਆਂ ਅੱਜ ਸੰਗਰੂਰ ਵਿਖੇ 4 ਜੁਲਾਈ ਦੇ ਝੰਡਾ ਮਾਰਚ ਸੰਬੰਧੀ ਜਥੇਬੰਦੀ ਵੱਲੋਂ ਸਟੇਟ ਬਾਡੀ ਆਗੂ ਵੱਲੋਂ ਮੀਟਿੰਗ ਕੀਤੀ ਗਈ, ਪਰ ਪ੍ਰਸ਼ਾਸਨ ਦੇ ਤਾਲਮੇਲ ਨਾਲ ਅਤੇ 4 ਜੁਲਾਈ ਦੇ ਝੰਡਾ ਮਾਰਚ ਦੇ ਦਬਾਅ ਸਦਕਾ ਜਥੇਬੰਦੀ ਦੀ 9 ਜੁਲਾਈ ਨੂੰ ਸਬ ਕਮੇਟੀ ਦੇ ਨਾਲ ਮੀਟਿੰਗ ਕਰਵਾਈ ਜਾਵੇਗੀ। ਤੇ ਇਸ ਮੌਕੇ ਪੰਜਾਬ ਪ੍ਰਧਾਨ ਗੁਰਦੇਵ ਸਿੰਘ ਨਿਹੰਗ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਸਬ ਕਮੇਟੀ ਦੀ ਮੀਟਿੰਗ ਵਿੱਚ ਸੀਵਰੇਜ ਬੋਰਡ ਦੇ ਆਊਟਸੋਰਸ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਜਾਂਦਾ ਤਾਂ 11 ਜੁਲਾਈ ਨੂੰ ਇਸ ਤੋਂ ਵੀ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab Water Supply Sewerage Board Outsource Worker Union ਵੱਲੋਂ ਪੂਰੇ ਪੰਜਾਬ ਦੇ ਵਿੱਚ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਦੇ ਲਈ ਧਰਨਾ ਲੱਗਿਆ ਹੋਇਆ ਹੈ, ਉਹਨਾਂ ਨੂੰ ਪੱਕੇ ਕਰਾਉਣ ਵਾਸਤੇ। ਤੇ ਕੱਲ ਦਾ ਜਿਹੜਾ ਸੰਗਰੂਰ ਦੇ ਵਿੱਚ ਝੰਡਾ ਮਾਰਚ ਕਰਨ ਜਾ ਰਹੇ ਸੀਗੇ, ਉਸ ਨੂੰ ਸਰਕਾਰ ਉਸ ਦੇ ਦਬਦਬੇ ਨੂੰ ਦੇਖਦੇ ਹੋਏ ਸਰਕਾਰ ਨੇ ਸਾਨੂੰ ਮੀਟਿੰਗ ਦਿੱਤੀ ਹੈ, ਜਿਹੜੀ ਕਿ ਸਬ ਕਮੇਟੀ ਦੇ ਨਾਲ ਹੋਣੀ ਹੈ, ਜਿਹਦੇ ਵਿੱਚ ਵਿੱਤ ਮੰਤਰੀ ਜੀ ਸਾਡੇ ਚੀਮਾ ਸਾਹਿਬ ਤੇ ਮੰਤਰੀ ਸਾਹਿਬ ਅਮਨ ਅਰੋੜਾ ਜੀ ਤੇ ਇੱਕ ਮੰਤਰੀ ਸਾਹਿਬ ਸਾਡੇ ਹੋਰ ਹੈ ਤੀਜੇ, ਮੈਂ ਨਾਮ ਉਹਨਾਂ ਦਾ ਵਿਸਰ ਗਿਆ, ਉਹਨਾਂ ਦੇ ਨਾਲ ਜਿਹੜੀ ਸਾਡੀ ਮੀਟਿੰਗ ਹੈ ਉਹ ਕੱਲ ਨੂੰ ਚੰਡੀਗੜ੍ਹ ਦੇ ਵਿੱਚ ਹੋਣੀ ਹੈ 9 ਤਰੀਕ ਨੂੰ। ਜਿਹੜੀ 9 ਤਰੀਕ ਦੀ ਮੀਟਿੰਗ ਮਿਲੀ ਹੈ, ਉਸ ਮੀਟਿੰਗ ਦੇ ਵਿੱਚ ਜੇਕਰ ਸਰਕਾਰ ਇਹਨਾਂ ਕੱਚੇ ਮੁਲਾਜ਼ਮਾਂ ਲਈ ਕੁਝ ਲੈ ਕੇ ਆਉਂਦੀ ਹੈ, ਵਧੀਆ ਕੋਈ ਹੱਲ ਆ ਜਿਹੜਾ ਕੱਢ ਕੇ ਲੈ ਕੇ ਆਉਂਦੀ ਹੈ ਤਾਂ ਠੀਕ ਹੈ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ 11 ਤਰੀਕ ਨੂੰ ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਸੀਵਰੇਜ ਦੀਆਂ ਮੋਟਰਾਂ ਬੰਦ ਕਰਕੇ ਜਿਹੜਾ ਕਿ ਸੰਘਰਸ਼ ਹੈ ਇਹ ਤੇਜ਼ ਕੀਤਾ ਜਾਊਗਾ। ਜੇਕਰ ਸਰਕਾਰ ਸਾਡੇ ਲਈ ਕੁਝ ਲੈ ਕੇ ਆਉਂਦੀ ਹੈ ਤਾਂ ਅਸੀਂ ਆਪਦੇ ਕੰਮਾਂ ਤੇ ਆਉਣ ਨੂੰ ਤਿਆਰ ਹਾਂ। ਤੇ ਜਿਹੜਾ ਕੱਲ ਦਾ ਝੰਡਾ ਮਾਰਚ ਅਸੀਂ ਸੰਗਰੂਰ ਦੇ ਵਿੱਚ ਕਰਨ ਜਾ ਰਹੇ ਸੀਗੇ, ਉਹ ਅਸੀਂ ਮੁਲਤਵੀ ਕਰਦੇ ਹਾਂ। ਉਹ ਝੰਡਾ ਮਾਰਚ ਅਸੀਂ ਨਹੀਂ ਕਰਾਂਗੇ, ਕਿਉਂਕਿ 9 ਜੁਲਾਈ ਦੀ ਜਿਹੜੀ ਮੀਟਿੰਗ ਉਹ ਮੰਤਰੀ ਸਾਹਿਬ ਦੇ ਨਾਲ ਸਾਡੀ ਸਬ ਕਮੇਟੀ ਦੇ ਨਾਲ ਨਿਕਲੀ ਹੈ, ਉਸ ਮੀਟਿੰਗ ਦੇ ਵਿੱਚ ਸਰਕਾਰ ਸਾਡੇ ਲਈ ਚੰਗਾ ਫੈਸਲਾ ਲੈ ਕੇ ਆਵੇ, ਇਹ ਸਰਕਾਰ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਜੇਕਰ ਸਰਕਾਰ ਸਾਡੇ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਵਾਸਤੇ ਕੋਈ ਚੰਗਾ ਫੈਸਲਾ ਨਹੀਂ ਲੈ ਕੇ ਆਊਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੈ ਜਿਹੜਾ ਉਹ ਹੋਰ ਤੇਜ਼ ਕੀਤਾ ਜਾਊਗਾ।
ਨਸ਼ੇ ਦੀ ਤਸਕਰੀ ਅਤੇ ਗੈਰ ਕਾਨੂੰਨੀ ਹਥਿਆਰਾਂ ਵਿਰੁੱਧ ਇੱਕ ਮਹੱਤਵਪੂਰਨ ਕਾਰਵਾਈ ਵਿੱਚ ਕਮਿਸ਼ਨਰੇਟ ਪੁਲਿਸ ਜਲੰਧਰ ਨੇ ਸ਼ਹਿਰ ਨੂੰ ਅਪਰਾਧ ਮੁਕਤ ਬਣਾਉਣ ਦੀ ਆਪਣੀ ਨਿਰੰਤਰ ਮੁਹਿੰਮ ਦੇ ਹਿੱਸੇ ਵਜੋਂ 5 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ 5 ਕਿਲੋ 314 ਗ੍ਰਾਮ ਹੈਰੋਇਨ ਤੇ 2 ਕਿਲੋ ਅਫੀਮ ਤੇ ਇੱਕ ਦੇਸੀ ਪਿਸਤੌਲ, 32 ਬੋਰ ਤੇ 6 ਜਿੰਦਾ ਰੌਂਦ ਬਰਾਮਦ ਕੀਤੇ ਹਨ।
ਪਿਛਲੇ 2 ਦਿਨਾਂ ਦੇ ਵਿੱਚ ਜਲੰਧਰ ਕਮਿਸ਼ਨਰੇਟ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਕਾਰਵਾਈ ਕਰਦੇ ਹੋਏ ਦੋ ਅੱਛੀਆਂ ਰਿਕਵਰੀਜ਼ ਕਮਰਸ਼ੀਅਲ ਹੀਰੋਇਨ ਦੀਆਂ ਰਿਕਵਰੀਜ਼ ਕੀਤੀਆਂ ਗਈਆਂ ਹਨ। ਇਹਨਾਂ ਦੇ ਵਿੱਚ ਇੱਕ ਵਾਰ ਇੱਕ ਹਰਪਾਲ ਸਿੰਘ, ਰੈਜ਼ੀਡੈਂਟ ਆਫ ਛੇਹਰਟਾ, ਅੰਮ੍ਰਿਤਸਰ ਤੋਂ 5 ਕਿਲੋ ਹੀਰੋਇਨ ਦੀ ਰਿਕਵਰੀ ਹੋਈ ਹੈ ਅਤੇ ਇਸ ਤੋਂ ਇਲਾਵਾ ਹਰਜਿੰਦਰ ਸਿੰਘ ਏਲੀਅਸ ਗੋਰਾ, ਜੋ ਕਿ ਜਲੰਧਰ ਸ਼ਹਿਰ ਦਾ ਹੀ ਨਿਵਾਸੀ ਹੈ ਤੇ ਜਿਸ ਤੇ ਆਲਰੇਡੀ 4 ਮੁਕੱਦਮੇ ਦਰਜ ਹਨ, ਉਸ ਤੋਂ 258 ਗ੍ਰਾਮ ਹੀਰੋਇਨ ਦੀ ਰਿਕਵਰੀ ਹੋਈ ਹੈ। ਇਹਨਾਂ ਦੋਵਾਂ ਕੇਸਾਂ ਦੇ ਵਿੱਚ ਇਹਨਾਂ ਦਾ ਸੋਰਸ ਕੀ ਸੀ ਤੇ ਅੱਗੇ ਇਹਨਾਂ ਨੇ ਇਸ ਨੂੰ ਕਿੱਥੇ ਡਿਲੀਵਰ ਕਰਨਾ ਸੀ, ਉਸ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਜਲੰਧਰ ਸ਼ਹਿਰ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਤੇ ਇੱਕ ਚੰਗੀ ਕਾਰਵਾਈ ਕਰਦੇ ਹੋਏ ਇਹਨਾਂ ਦੇ ਖਿਲਾਫ ਤੇ ਇਹਨਾਂ ਦੇ ਸਾਥੀਆਂ ਦੇ ਉੱਪਰ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ।